ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਕਿ ਸਾਨੂੰ ਪਤਾ ਹੈ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਨੇ ਤੇ ਬਾਲੀਵੁੱਡ ਦੀ ਅਗਰ ਗੱਲ ਕਰੀਏ ਤਾਂ ਬਾਲੀਵੁੱਡ ਦੇ ਨਾਲ ਕੋਲੈਬੋਰੇਸ਼ਨਸ ਦੇ ਵਿੱਚ ਵੀ ਆਪਣੀ ਇੰਡਸਟਰੀ ਜਿਹੜੀ ਆ ਹੁਣ ਅੱਗੇ ਵਧ ਰਹੀ ਹੈ। ਜਿਵੇਂ ਕਿ ਹਾਲ ਹੀ ਦੇ ਵਿੱਚ ਅਸੀਂ ਦੇਖਿਆ ਕਿ ਅਕਾਲ ਫਿਲਮ ਦੇ ਵਿੱਚ ਧਰਮਾ ਪ੍ਰੋਡਕਸ਼ਨ ਦੇ ਨਾਲ ਜਿਹੜੀ ਕੋਲੈਬੋਰੇਸ਼ਨ ਹੋਈ ਹੈ ਔਰ ਨਾਲ ਦੀ ਨਾਲ ਅਗਰ ਆਪਾਂ ਬਦਨਾਮ ਫਿਲਮ ਦੀ ਵੀ ਗੱਲ ਕਰੀਏ ਤੇ ਉਹਦੇ ਵਿੱਚ ਵੀ ਕਈ ਕ੍ਰਿਕਟਰਸ ਔਰ ਬਹੁਤ ਵੱਡੀਆਂ ਹਸਤੀਆਂ ਨੇ ਆ ਕੇ ਫਿਲਮ ਨੂੰ ਪ੍ਰਮੋਟ ਕੀਤਾ ਔਰ ਮੁਕੇਸ਼ ਰਿਸ਼ੀ ਵਰਗੇ ਅਦਾਕਾਰ ਜਿਹੜੇ ਨੇ ਉਹ ਫਿਲਮ ਦੇ ਵਿੱਚ ਆਏ ਨਜ਼ਰ ਆਏ ਤੇ ਸੰਜੇ ਦੱਤ ਵੀ ਆਪਣੀ ਇੰਡਸਟਰੀ ਦੇ ਵਿੱਚ ਜੋ ਨੇ ਜਲਦ ਕੰਮ ਕਰਦੇ ਹੋਏ ਨਜ਼ਰ ਆਉਣਗੇ। ਪਰ ਅੱਜ ਜਿਸ ਫਿਲਮ ਦੇ ਬਾਰੇ ਅਸੀਂ ਗੱਲ ਕਰਨੀ ਆ, ਉਹ ਫਿਲਮ ਹੈਗੀ ਹੈ ਜੀ Mehar, ਪੰਜਾਬੀ ਫਿਲਮ ਹੈ ਜਿਹਦੇ ਵਿੱਚ ਸਾਨੂੰ ਲੀਡ ਤੇ ਕੰਮ ਕਰਦੇ ਹੋਏ ਨਜ਼ਰ ਆਉਣਗੇ ਰਾਜ ਕੁੰਦਰਾ। ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, ਸ਼ਿਲਪਾ ਸ਼ੈਟੀ ਦੇ ਹਸਬੈਂਡ ਰਾਜ ਕੁੰਦਰਾ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਇੰਟਰੋਡਿਊਸ ਹੋਣ ਜਾ ਰਹੇ ਨੇ। ਉਹਨਾਂ ਦੇ ਆਪੋਜ਼ਿਟ ਗੀਤਾ ਬਸਰਾ ਨਜ਼ਰ ਆਉਣਗੇ। ਔਰ ਤੁਹਾਨੂੰ ਦੱਸ ਦਿੰਦੇ ਕਿ ਅ, ਰਾਜ ਕੁੰਦਰਾ ਦੀ ਬਹੁਤ ਪਹਿਲਾਂ ਹੀ ਜਿਹੜੀ ਇਨਫੋਰਮੇਸ਼ਨ ਆ ਸੋਸ਼ਲ ਮੀਡੀਆ ਦੇ ਜ਼ਰੀਏ ਸ਼ੇਅਰ ਕਰ ਦਿੱਤੀ ਗਈ ਸੀ ਕਿ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਕਦਮ ਰੱਖਣ ਜਾ ਰਹੇ ਨੇ। ਫਿਰ ਚਾਹੇ ਉਹ ਪ੍ਰੋਡਿਊਸ ਕਰ ਰਹੇ ਨੇ, ਚਾਹੇ ਵਿੱਚ ਐਕਟ ਕਰ ਰਹੇ ਨੇ, ਇਹ ਬਾਅਦ ਦੇਖਿਆ ਜਾਏਗਾ। ਪਰ ਹੁਣ ਤੁਹਾਨੂੰ ਦੱਸ ਦਿੰਦੇ ਕਿ ਰਾਜ ਕੁੰਦਰਾ ਦੇ ਅਫੀਸ਼ੀਅਲ ਅਕਾਊਂਟ ਤੇ ਬਹੁਤ ਸਾਰੇ ਜੋ ਨੇ ਵੀਡੀਓਜ਼ ਇਦਾਂ ਦੇ ਪਏ ਹੋਏ ਆ ਜਿਹਦੇ ਵਿੱਚ ਉਹ ਪੰਜਾਬ ਦੇ ਵਿੱਚ ਸ਼ੂਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। Mehar ਦਾ ਉਹਨਾਂ ਨੇ ਕਲਿੱਪ ਬੋਰਡ ਵੀ ਫੜਿਆ ਹੋਇਆ ਜਿਹਦੇ ਵਿੱਚ Mehar ਫਿਲਮ ਦੇ ਬਾਰੇ ਇਨਫੋਰਮੇਸ਼ਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਔਰ ਇੱਕਦਮ ਸਰਦਾਰ ਟਿਪੀਕਲ ਪੰਜਾਬੀ ਅਹ, ਗੱਭਰੂ ਜਵਾਨ ਉਹਨਾਂ ਦਾ ਕਿਰਦਾਰ ਇਦਾਂ ਦਾ ਕੁਝ ਨਜ਼ਰ ਆ ਰਿਹਾ ਹੈ। ਬਾਕੀ ਕਿਰਦਾਰ ਕਿਦਾਂ ਦਾ ਹੋਏਗਾ ਇਹ ਤੇ ਹੁਣ ਫਿਲਮ ਜਦੋਂ ਰਿਲੀਜ਼ ਹੋਏਗੀ ਉਦੋਂ ਹੀ ਪਤਾ ਚੱਲੇਗਾ। ਪਰ ਤੁਹਾਨੂੰ ਦੱਸ ਦਿੰਦੇ ਕਿ ਸ਼ਿਲਪਾ ਸ਼ੈਟੀ ਕੁੰਦਰਾ ਇਸ ਟਾਈਮ ਪੰਜਾਬ ਦੇ ਵਿੱਚ ਹੈ, ਮੋਹਾਲੀ ਦੇ ਵਿੱਚ ਹੈ। ਬਹੁਤ ਜ਼ਿਆਦਾ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨੇ, ਫੋਟੋਆਂ ਵਾਇਰਲ ਹੋ ਰਹੀਆਂ ਨੇ ਕਿ ਉਹ ਕਿਸੇ ਮਾਲ ਦੇ ਵਿੱਚ ਜਾ ਕੇ ਸ਼ਾਪਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਉਹਨਾਂ ਦੇ ਫੈਨਸ ਨੇ ਉਹਨਾਂ ਦੇ ਨਾਲ ਫੋਟੋਜ਼ ਵੀ ਕਲਿੱਕ ਕਰਾਈਆਂ ਨੇ। ਇਹ ਫੋਟੋਆਂ ਵੀ ਅਹ, ਤੁਸੀਂ ਜਿਵੇਂ ਦੇਖ ਪਾ ਰਹੇ ਹੋ ਸਕਰੀਨ ਤੇ ਕਿ ਅਹ, ਸ਼ਿਲਪਾ ਸ਼ੈਟੀ ਕੁੰਦਰਾ ਜੋ ਨੇ ਮੋਹਾਲੀ ਦੀਆਂ ਸੜਕਾਂ ਤੇ ਇੰਜੋਏ ਕਰ ਰਹੇ ਨੇ। ਨਾਲ ਦੀ ਨਾਲ ਇੱਕ ਜਗ੍ਹਾ ਐਸੀ ਹੈ ਜਿੱਥੇ ਪਹੁੰਚ ਕੇ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਤੇ ਵੀ ਵੀਡੀਓ ਜੋ ਹੈ ਸ਼ੇਅਰ ਕੀਤੀ ਜਿੱਥੇ ਉਹ ਗੰਨਿਆਂ ਦੇ ਨਾਲ ਵੀਡੀਓ ਬਣਾ ਰਹੇ ਨੇ ਔਰ ਖੁਸ਼ ਹੋ ਰਹੀ ਹੈ ਸ਼ਿਲਪਾ ਕਿ ਵਾਓ, ਪਿਓਰ ਗੰਨੇ, ਪੰਜਾਬ ਕੀ ਮਿੱਟੀ ਐਂਡ ਆਲ। ਤੁਸੀਂ ਵੀਡੀਓ ਦੇ ਵਿੱਚ ਸਾਫ਼ ਦੇਖ ਪਾਓਗੇ ਕਿ ਸ਼ਿਲਪਾ ਨੂੰ ਪੰਜਾਬ ਬਹੁਤ ਪਸੰਦ ਆ ਰਿਹਾ। ਸ਼ਿਲਪਾ ਸ਼ੈਟੀ ਕੁੰਦਰਾ ਆਪਣੇ ਪਤੀ ਨੂੰ ਸਪੋਰਟ ਕਰਨ ਦੇ ਲਈ, ਆਪਣੇ ਪਤੀ ਦਾ ਸਾਥ ਦੇਣ ਦੇ ਲਈ ਉਹ ਪੰਜਾਬ ਦੇ ਵਿੱਚ ਇਸ ਟਾਈਮ ਪਹੁੰਚੇ ਨੇ ਕਿਉਂਕਿ ਰਾਜ ਕੁੰਦਰਾ ਜੋ ਨੇ ਫਿਲਮ ਦੀ ਸ਼ੂਟਿੰਗ ਕਰ ਰਹੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਰਾਜ ਕੁੰਦਰਾ ਦੇ ਸੋਸ਼ਲ ਹੈਂਡਲ ਤੇ ਤੇ ਰਾਜ ਕੁੰਦਰਾ ਨੇ ਲਾਸਟ ਜਿਹੜੀ ਪੋਸਟ ਹੈ ਉਹ ਅ, ਅੱਠ ਮਾਰਚ ਨੂੰ ਕੀਤੀ ਹੋਈ ਹੈ। ਲੇਕਿਨ ਇਹ ਫਿਲਮ ਦੀ ਜਿਹੜੀ ਇਨਫੋਰਮੇਸ਼ਨ ਸੀਗੀ ਉਹ ਕਾਫੀ ਟਾਈਮ ਪਹਿਲਾਂ ਹੀ ਸਾਡੇ ਕੋਲ ਆ ਗਈ ਸੀਗੀ ਕਿ ਰਾਜ ਕੁੰਦਰਾ ਜੋ ਨੇ ਫਿਲਮ ਦੇ ਵਿੱਚ ਕੰਮ ਕਰ ਰਹੇ ਨੇ ਔਰ ਪੰਜਾਬ ਦੀ ਜ਼ਿੰਦਗੀ ਦਿਖਾਈ ਜਾਏਗੀ ਰਾਜ ਕੁੰਦਰਾ ਤੇ ਕਿਸ ਤਰ੍ਹਾਂ ਦਾ ਕੈਰੈਕਟਰ ਫਿਲਮਾਇਆ ਜਾਏਗਾ ਇਹ ਤਾਂ ਹੁਣ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ। ਲੇਕਿਨ ਇਸ ਤੋਂ ਇਲਾਵਾ ਅਗਰ ਤੁਹਾਨੂੰ ਅਸੀਂ ਦਿਖਾਈਏ ਤੇ ਇਹ ਫਿਲਮ ਜਿਹੜੀ ਆ ਫਰਵਰੀ ਦੇ ਵਿੱਚ ਸ਼ੂਟ ਸ਼ੁਰੂ ਹੋਇਆ ਇਸ ਫਿਲਮ ਦਾ ਔਰ ਹਜੇ ਤੱਕ ਚੱਲ ਰਿਹਾ। ਹੁਣ ਸਿਨੇਮਾ ਘਰਾਂ ਦੇ ਵਿੱਚ ਜਦੋਂ ਫਿਲਮ ਆਏਗੀ ਉਦੋਂ ਦੇਖਣੀ ਬਹੁਤ ਖਾਸ ਹੋਣ ਵਾਲੀ ਹੈ। ਬਾਕੀ ਵੇਟ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਕਿਰਦਾਰ ਕਿਆ ਸਾਨੂੰ ਸ਼ਿਲਪਾ ਸ਼ੈਟੀ ਕੁੰਦਰਾ ਵੀ ਵਿੱਚ ਨਜ਼ਰ ਆਉਣਗੇ, ਕਿਉਂਕਿ ਜਦੋਂ ਸ਼ਿਲਪਾ ਲਾਸਟ ਟਾਈਮ ਪੰਜਾਬ ਆਏ ਸੀਗੇ ਤਾਂ ਸ਼ਿਲਪਾ ਨੇ ਵੀ ਗੱਲ ਕਹੀ ਕਿ Raj Kundra ਕੇ ਸਾਥ ਰਹਿ ਰਹਿ ਕੇ ਮੈਂ ਆਧੀ ਪੰਜਾਬਣ ਵੀ ਬਣ ਗਈ ਹੂੰ। ਉਹ ਪੰਜਾਬੀ ਬੋਲਦੀ ਹੋਈ ਵੀ ਨਜ਼ਰ ਆਈ ਹੈ ਔਰ ਪੰਜਾਬੀ ਉਹਨੂੰ ਪੂਰੀ ਸਮਝ ਆਉਂਦੀ ਹੈ। ਸੋ ਕਿੱਦਾਂ ਦਾ ਕਨਸੈਪਟ ਹੋਵੇਗਾ Mehar ਫਿਲਮ ਦਾ, ਇਹ ਦੇਖਣਾ ਬਹੁਤ ਖਾਸ ਹੈ। ਗੀਤਾ ਬਸਰਾ ਜੋ ਨੇ ਰਾਜ ਕੁੰਦਰਾ ਦੇ ਆਪੋਜ਼ਿਟ ਨਜ਼ਰ ਆਉਣਗੇ।